ਨਾਮ ਮਤ ਦੇ ਮੇਰਾ ਨਾਮ ਜੀ ਰਕੇਸ਼ ਕੁਮਾਰ ਹੈ ਜੀ ਕਿਹੜਾ ਏਰੀਆ ਜੀ ਆ ਡ੍ਰੀਮ ਸਿਟੀ ਚਵਾਲ ਰੋਡ ਪੈਂਦੀ ਹੈ ਜੀ ਕੀ ਗੱਲਬਾਤ ਕੀ ਹੋ ਰਹੀ ਤੁਹਾਡੇ ਸਾਡੇ ਘਰ ਦੀ ਚੋਰੀ ਹੋਈ ਹੈ ਉਹ ਜ਼ਬਰਦਸਤ ਕੱਲ ਤੁਹਾਡੇ ਬੇਟੇ ਦਾ ਵਿਆਹ ਸੀ ਬਰਾਤ ਲੈ ਕੇ ਅਸੀਂ ਗੱਲ ਜਲੰਧਰ ਗਏ ਆ ਜਲੰਧਰ ਗਏ ਦੁਪਹਿਰੀ 3:30 ਵਜੇ ਤੇ ਜਦੋਂ ਅਸੀਂ ਅੱਜ ਸਵੇਰੇ ਬਰਾਤ ਡੋਲੀ ਲੈ ਕੇ ਵਾਪਸ ਆ ਰਹੇ ਹਾਂ ਜਦੋਂ ਆ ਕੇ ਦੇਖਿਆ ਤੇ ਘਰ ਦੇ ਸਾਰੇ ਤਾਲੇ ਟੁੱਟੇ ਪਏ ਸੀ ਜੀ ਤੇ ਕਮਰਿਆਂ ਦੇ ﺍﻟमारीਆਂ ਦੇ ਵੀ ਤਾਲੇ ਟੁੱਟੇ ਪਏ ਸੀ ਸੇਫ ਵੀ ਟੁੱਟੀ ਪਈ ਸਾਡੇ ਸੁਨਾਰੇ ਦਾ ਕੰਮ ਸੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਲੈ ਗਏ ਨੇ ਸਾਡਾ ਅਜ ਤੋਂ तकरीबन 1 ਸਾਲ ਪਹਿਲਾਂ ਪਹਿਲਾਂ ਵੀ ਚੋਰੀ ਹੋਈ ਸੀ ਸਾਡੇ ਉਦੋਂ ਮਕਾਨ ਸਾਡੀ ਕੋਠੀ ਤਿਆਰ ਹੋ ਰਹੀ ਸੀ ਉਦੋਂ ਕੰਸਟ੍ਰਕਸ਼ਨ ਦਾ ਕੰਮ ਚੱਲਦਾ ਸੀ ਉਦੋਂ ਵੀ ਤਾਰਾਂ ਤੇ ਏਸੀ ਦੇ ਪਾਈਪਾਂ ਵਗੈਰਾ ਚੋਕੇ ਲੈ ਗਏ ਸੀ ਉਦੋਂ ਵੀ ਸੀ ਕਿ ਤਾਰਾਂ ਕੰਪਲੀਟ ਕੀਤੀ ਸੀ ਪੁਲਿਸ ਨੂੰ ਉਦੋਂ ਵੀ ਕੋਈ ਹੱਲ ਨਹੀਂ ਨਿਕਲਿਆ ਪ੍ਰਸ਼ਾਸਨ ਦਾ ਹਜ਼ਾਰ ਰੁਪਈਆ ਹੁਣ ਕਰਕੇ ਸਾਨੂੰ ਕੋਈ ਪਹਿਲੇ ਵੀ ਇਨਸਾਫ ਨਹੀਂ ਮਿਲਿਆ ਸੀ ਸੀਸੀਟੀਵੀ ਲੱਗੀ ਤੁਹਾਡੇ ਕੋਠੇ ਸਾਡੇ ਕੋਠੀ ਦੇ ਹਲੇ ਅੰਡਰ ਕੰਸਟ੍ਰਕਸ਼ਨ ਸੀ ਜੀ ਕੋਠੀ ਹਲੇ ਨਹੀਂ ਸਾਡੀ ਲੱਗੀ ਦੀ ਸੀ ਤੇ ਸੁਨਿਆਰੇ ਦਾ ਕੰਮ ਹੈ ਤੁਹਾਡੇ ਸੀਸੀਟੀਵੀ ਜਰੂਰੀ ਸੀ ਹਲੇ ਅੰਡਰ ਕੰਸਟ੍ਰਕਸ਼ਨ ਮੈਂ ਤੁਹਾਨੂੰ ਦੱਸਣ ਦਿਆ ਕੰਮ ਸੀ ਹਲੇ ਸੀ ਡੇਢ ਮਹੀਨਾ ਆਇਆ 2 ਮਹੀਨੇ ਨਹੀਂ ਹੋਏ ਹਲੇ ਹਲੇ ਰਿਹائش ਕੀਤੀ ਉਹ ਵੀ ਸ਼ਾਦੀ ਹੋਣ ਕਰਕੇ ਬੱਚਿਆਂ ਦੀ ਤੇ ਇਸ ਕਰਕੇ ਹੀ ਇੱਧਰ ਆਏ ਆ ਕਿੰਨਾ ਕ ਨੁਕਸਾਨ ਹੋਇਆ ਠੀਕ ਹੈ ਮੇਰਾ ਹਲੇ ਤੱਕ ਤਕਰੀਬਨ ਜੋ ਐਸਟੀਮੇਟ ਵੇਖਣ ਦੇ ਮੇਰੇ ਘਰ ਨਾਲ 35 ਲੱਖ ਰੁਪਏ ਦੇ ਨੀਰਬੋਟ ਨੁਕਸਾਨ ਹੋਇਆ ਸ਼ੱਕ ਮੇਰੇ ਵਾਸਤੇ ਜੀ ਸਾਰੀ ਦੁਨੀਆ ਚੋਰੀ ਮੇਰਾ ਨੁਕਸਾਨ ਹੋਇਆ ਪੁਲਿਸ ਕਿੰਨੇ ਵੀ ਪਹੁੰਚੀ ਤੁਹਾਨੂੰ ਕਿਹਨੂੰ ਪਤਾ ਲੱਗਿਆ ਸਵੇਰੇ ਕਿਦੋਂ ਆਏ ਦਰਵਾਜ਼ਾ ਖੋਲਿਆ ਉਹਦੇ ਅਸੀਂ ਜਦੋਂ ਬਰਾਤ ਵਾਪਸ ਲੈ ਕੇ ਆਏ ਆ ਉਦੋਂ ਆ ਕੇ ਬੂਹਾ ਖੋਲਿਆ ਤੇ ਉਦੋਂ ਵੇਖਿਆ ਕਿ ਦਰਵਾਜ਼ੇ ਤਰੁੱਟੇ ਪਏ ਨੇ ਤੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ ਪੁਲਿਸ ਬਾਅਦ ਚੋਂ ਆਈ ਹੈ ਤੇ ਪੋਂ ਡੇਢ ਦੋ ਘੰਟੇ ਡੇਢ ਘੰਟੇ ਬਾਅਦ ਕਟਵਾੜ ਉਸ ਤੋਂ ਬਾਅਦ ਆ ਕੇ ਤੇ ਆਪਣੀ ਕਾਰਵਾਈ ਕਰਨ ਦੇ ਕੀ ਮੰਗ ਕਰਦੇ ਪ੍ਰਸ਼ਾਸਨ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਇਹ ਜਿਹੜੇ ਚੋਰੀਆਂ ਡਾਕੇਨ ਬਦਮਾਸ਼ੀਆਂ ਨੇ ਇਹਨਾਂ ਨੂੰ ਨਕੇਲ ਕੱਸੀ ਜਾਵੇ ਸਿਕਨ ਡ੍ਰੀਮ ਸਿਟੀ ਦੇ ਵਿੱਚ ਕੱਲ ਰਾਤ ਚੋਰੀ ਹੋਈ ਹੈ ਇਹਦੇ ਬਾਰੇ ਕੀ ਦੇਖੋ ਜੀ ਇਹਦੇ ਬਾਰੇ ਆਪਾਂ ਲੱਗੇ ਹੋਏ ਆ ਚੋਰੀ ਹੋਈ ਆ ਤੇ ਆਪਣੇ ਮਾਲਕ ਜਿਹੜਾ ਜਿਹਦੇ ਘਰ ਆ ਉਹਦੇ ਬਿਆਨ ਦਰਜ ਕਰਕੇ ਪਛਤਾ ਦਰਜ ਕਰ ਰਹੇ ਆ ਤੇ ਕੈਮਰੇ ਜਿਹੜੇ ਆ ਤੁਹਾਡੇ ਸਾਹਮਣੇ ਆਪਾਂ ਚੈੱਕ ਕਰ ਰਹੇ ਹਾਂ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ ਦੱਸਿਆ ਜਾ ਰਿਹਾ ਕਿ ਉਹ ਗਿਆਨ ਕਿਉਂ ਏਸੀ ਵਿੱਚ ਕਿਸੇ ਨੂੰ ਛੜ ਗਿਆ ਤੇ ਜਾਂਚ ਕਰਦੇ ਕਿ ਕੋਈ ਦੇਖੋ ਇਹੋ ਜੀ ਗੱਲ ਹੋਈ ਹੈ ਕਿ ਉਹ ਜਿਹੜੀ ਉਹਨਾਂ ਦੀ ਸ਼ਾਦੀ ਸ਼ਾਦੀ ਕਰਨ ਵਾਸਤੇ ਗਏ ਸੀ ਘਰ ਵਿੱਚ ਕੋਈ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ ਨਾ ਹੀ ਕੋਈ ਉਹਨਾਂ ਦੇ ਮਤਲਬ ਕੋਈ ਹੋਰ ਬੰਦਾ ਉੱਥੇ ਹੈਗਾ ਸੀ ਜਿਹਦੇ ਕਰਕੇ ਉਹਨਾਂ ਚੋਰਾਂ ਨੇ ਜਿਹੜਾ ਇਸ ਚੀਜ਼ ਦਾ ਫਾਇਦਾ ਲਿਆ ਕੋਈ ਸੀਸੀਟੀਵੀ ਮਿਲੀ ਹੈ ਕਿਤੇ ਜਾਂਦੇ ਨਹੀਂ ਹਾਂ ਹਾਂ ਕਰ ਰਹੇ ਹਾਂ ਕੋਸ਼ਿਸ਼ ਸਾਰੀ ਟੀਮਾਂ ਲੱਗੀਆਂ ਹੋਈਆਂ ਨੇ ਸੀਸੀਟੀਵੀ ਫੁਟੇਜ ਕਿਤੇ ਆ ਰਹੀ ਨੇ ਚੋਰ ਲਭ ਜੇ ਕਰਦਾ